ਇਸ ਯੁੱਗ ਦਾ ਨਾਂ ਕਲਯੁਗ ਕਿਉਂ ਪਿਆ? ਇਹ ਵਿਚਾਰ ਤੇ ਕਿਸੇ ਵਕਤ ਲੰਬੀ ਚੌੜੀ ਮੈਂ ਫਿਰ ਤੁਹਾਡੇ ਸਾਹਮਣੇ ਰੱਖਾਂਗਾ, ਕਿਤੇ ਦੁਬਾਰਾ ਸੰਜੋਗ ਬਣਿਆ। ਮਹਾਰਾਜ ਕਹਿੰਦੇ, ਜੇ ਕੋ ਸਤ ਕਹੇ ਸੋ ਛੀਜੇ, ਤਪ ਘਰ ਤਪ ਨ ਹੋਈ, ਜੇ ਕੋ ਨਾਮ ਲਏ ਬਦਨਾਮੀ, ਕਲ ਕੇ ਲੱਖਣ ਏਹੀ। ਇਸ ਨੂੰ ਕਲਯੁਗ ਇਸ ਵਾਸਤੇ ਕਹਿੰਦੇ ਨੇ, ਜੇ ਕੋ ਤਪ ਕਰੇ ਸਤ ਕਰੇ ਸੋ ਛੀਜੇ। ਸਤਵਾਦੀ ਸਤ ਤੇ ਕਾਇਮ ਨਹੀਂ ਰਹਿ ਸਕੇਗਾ, ਸਚਾਈ ਤੇ ਕਾਇਮ ਨਹੀਂ ਰਹਿ ਸਕੇਗਾ, ਛਿੱਜੇਗਾ। ਦੋ ਦਿਨ ਸੱਚ ਬੋਲੇਗਾ, ਸਵੇਰੇ ਸੱਚ ਬੋਲੇਗਾ, ਸ਼ਾਮੀ ਝੂਠ ਬੋਲੇਗਾ, ਸੱਚ ਤੇ ਕਾਇਮ ਨਹੀਂ ਰਹਿ ਸਕੇ। ਜੇ ਕੋ ਸਤ ਕਰੇ ਸੋ ਛੀਜੇ, ਤਪ ਘਰ ਤਪ ਨਾ ਹੋਈ। ਮਨੁੱਖ ਧਨ ਕਮਾਉਣ ਵਾਸਤੇ ਸਮਾਂ ਕੱਢੇਗਾ, ਧਰਮ ਵਾਸਤੇ ਨਹੀਂ, ਤਪ ਵਾਸਤੇ ਨਹੀਂ, ਇਹਦੇ ਕੋਲ ਕੋਈ ਸਮਾਂ ਨਹੀਂ ਹੈ। ਪਦਾਰਥ ਵਾਸਤੇ ਸਮਾਂ ਹੈ, ਪਰਮਾਤਮਾ ਲਈ ਨਹੀਂ। ਪਰਿਵਾਰ ਵਾਸਤੇ ਸਮਾਂ ਹੈ, ਕਰਤਾਰ ਵਾਸਤੇ ਨਹੀਂ। ਧਨ ਵਾਸਤੇ ਸਮਾਂ ਹੈ, ਧਰਮ ਵਾਸਤੇ ਨਹੀਂ। ਤਪ ਘਰ ਤਪ ਨਾ ਹੋਈ, ਜੇ ਕੋ ਨਾਮ ਲਏ ਬਦਨਾਮੀ, ਕਲ ਕੇ ਲਖਣ।